ਨਰਾਤਿਆਂ ਦੇ ਪਹਿਲੇ ਦਿਨ ਯਾਨੀ ਕਿ ਸੋਮਵਾਰ ਤੋਂ ਰੋਜ਼ਾਨਾ ਵਰਤੋਂ ਦੇ ਨਾਲ ਜੁੜੀਆਂ ਕਈ ਚੀਜ਼ਾਂ ਸਸਤੀਆਂ ਹੋਣ ਜਾ ਰਹੀਆਂ ਨੇ ਤੇ ਖਾਣ ਪੀਣ ਤੋਂ ਲੈ ਕੇ ਦਵਾਈਆਂ ਤੱਕ ਕੀ ਸਸਤਾ ਹੋਵੇਗਾ ਤੇ ਕੀ ਮਹਿੰਗਾ, ਆਓ ਜਾਣਦੇ ਹਾਂ। ਤੇ ਦੱਸ ਦਈਏ ਕਿ ਨਵਰਾਤਰਿਆਂ ਦੇ ਪਹਿਲੇ ਦਿਨ ਯਾਨੀ ਕਿ ਸੋਮਵਾਰ ਤੋਂ ਰੋਜ਼ਾਨਾ ਵਰਤੋਂ ਦੇ ਨਾਲ ਜੁੜੀਆਂ 295 ਵਸਤਾਂ ਸਸਤੀਆਂ ਹੋ ਜਾਣਗੀਆਂ। ਇਹਨਾਂ ਦੇ ਵਿੱਚ ਖਾਣ ਪੀਣ ਤੋਂ ਲੈ ਕੇ ਦਵਾਈਆਂ ਤੱਕ ਦੀਆਂ ਵੱਖ-ਵੱਖ ਵਸਤਾਂ ਸ਼ਾਮਲ ਨੇ। ਇਸ ਦੇ ਵਿੱਚ ਘਿਓ, ਪਨੀਰ, ਮੱਖਣ, ਨਮਕੀਨ, ਕੈਚਅਪ, ਜੈਮ, ਸੁੱਕੇ ਮੇਵੇ, ਕੌਫੀ ਦੇ ਨਾਲ ਆਈਸਕ੍ਰੀਮ, ਦਵਾਈਆਂ ਤੇ ਡਾਇਗਨੋਸਟਿਕ ਕਿੱਟਾਂ ਸ਼ਾਮਲ ਨੇ। ਇਸ ਤੋਂ ਇਲਾਵਾ ਮੱਧ ਵਰਗ ਦੀਆਂ ਆਸਾਂ ਦੇ ਨਾਲ ਜੁੜੀਆਂ ਚੀਜ਼ਾਂ ਜਿਵੇਂ ਕਿ ਟੀਵੀ, ਏਸੀ ਦੇ ਨਾਲ ਵਾਸ਼ਿੰਗ ਮਸ਼ੀਨ, ਦੁਪਹੀਆ ਵਾਹਨ, ਕਾਰਾਂ, ਚੰਗੇ ਕੱਪੜੇ ਤੇ ਜੁੱਤੀਆਂ ਵੀ ਹੁਣ ਪਹਿਲਾਂ ਦੇ ਮੁਕਾਬਲੇ ਸਸਤੇ ਭਾਅ 'ਚ ਮਿਲਣਗੀਆਂ। ਕਿਸਾਨਾਂ ਤੇ ਕਾਰੋਬਾਰੀਆਂ ਨੂੰ GST ਦੇ ਵਿੱਚ ਹੋ ਰਹੇ ਬਦਲਾਅ 'ਚ ਰਾਹਤ ਮਿਲਣ ਜਾ ਰਹੀ ਹੈ। ਖਾਦ ਤੇ ਖੇਤੀ ਉਪਕਰਨਾਂ ਤੇ GST ਘਟਣ ਦੇ ਨਾਲ ਕਿਸਾਨਾਂ ਦੀ ਲਾਗਤ ਦੇ ਨਾਲ ਨਾਲ ਛੋਟੇ ਉਦਮੀਆਂ ਦੀ ਨਿਰਮਾਣ ਲਾਗਤ ਦੇ ਵਿੱਚ ਵੀ ਕਮੀ ਆਵੇਗੀ। ਘਰ ਬਣਾਉਣ ਦੀ ਲਾਗਤ ਘਟੇਗੀ ਤੇ ਸੀਮੈਂਟ ਤੇ GST 28 ਤੋਂ ਘਟ ਕੇ 18 ਹੋ ਜਾਣਗੀਆਂ। ਸੇਵਾਵਾਂ ਦੇ ਸੰਦਰਭ ਦੇ ਵਿੱਚ ਹੈਲਥ ਕਲੱਬ, ਸੈਲੂਨ, ਨਾਈ, ਫਿਟਨੈਸ ਸੈਂਟਰ, ਯੋਗ ਤੇ ਸੇਵਾਵਾਂ ਸਣੇ ਸੁੰਦਰ ਤੇ ਸਰੀਰਕ ਸਿਹਤ ਦੇ ਨਾਲ ਜੁੜੀਆਂ ਸੇਵਾਵਾਂ ਸਸਤਾ ਹੋਣਗੀਆਂ। ਇਸ ਦੇ ਨਾਲ ਹੀ hair oil, toilet soap bar, ਇਸ ਦੇ ਨਾਲ ਹੀ shampoo, toothpaste, brush, talcum powder, face powder, shaving cream, ਇਹ ਚੀਜ਼ਾਂ ਵੀ ਸਸਤੀਆਂ ਹੋਣ ਜਾ ਰਹੀਆਂ ਨੇ। ਲੋਸ਼ਨ ਵੀ ਸਸਤੇ ਹੋਣਗੇ ਤੇ GST ਦੇ ਵਿੱਚ ਹੋਈ ਇਸ ਕਮੀ ਦੇ ਨਾਲ ਨਰਾਤਿਆਂ ਤੋਂ ਲੈ ਕੇ ਦਸੰਬਰ ਤੱਕ ਸਾਰੀਆਂ ਕਿਸਮਾਂ ਦੀਆਂ ਵਸਤਾਂ ਦੀ ਵਿਕਰੀ ਦੇ ਵਿੱਚ 20% ਦਾ ਵਾਧਾ ਹੋਣ ਦਾ ਅਨੁਮਾਨ ਹੈ, ਜਿਸ ਦੇ ਨਾਲ ਪਰਚੂਨ ਵਪਾਰੀਆਂ ਨੂੰ ਲਾਭ ਹੋਵੇਗਾ। ਖੁਰਾਕੀ ਵਸਤੂਆਂ, ਖੇਤੀਬਾੜੀ ਦੇ ਨਾਲ ਜੁੜੀਆਂ ਵਸਤੂਆਂ, ਟੈਕਸਟਾਈਲ, ਦਵਾਈਆਂ, ਸਿੱਖਿਆ ਤੇ ਆਮ ਆਦਮੀ ਦੇ ਨਾਲ ਜੁੜੀਆਂ ਵਸਤੂਆਂ, ਖਪਤਕਾਰ ਵਸਤੂਆਂ, ਫੁੱਟਵੇਅਰ ਆਈਟਮਸ, ਮਸ਼ੀਨੀ ਕਾਰ, ਸਕੂਟਰ, ਇਹ ਸਭ ਕੁਝ ਸਸਤਾ ਹੋਵੇਗਾ। ਦਰਅਸਲ GST ਬਾਰੇ ਖਾਸ ਕੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਹੁਣ ਮੁੱਖ ਤੌਰ ਤੇ ਸਲੈਬ ਦੋ ਨੇ, ਇੱਕ 5 ਤੇ ਦੂਜੀ 18%। ਇਹ 40% ਦੀ ਸਲੈਬ ਵੀ ਹੋਵੇਗੀ, ਜਿਸ ਦੇ ਵਿੱਚ ਗੁਟਕਾ, ਜਰਦਾ, ਸਿਗਰਟ ਵਰਗੀਆਂ ਵਸਤਾਂ ਦੇ ਨਾਲ ਨਾਲ 1200 ਸੀਸੀ ਜਾਂ 4 ਮੀਟਰ ਤੋਂ ਵੱਧ ਲੰਮੀਆਂ ਕਾਰਾਂ ਸ਼ਾਮਲ ਨੇ। ਤੇ ਦੱਸ ਦਈਏ ਕਿ ਕਈ ਵੱਡੀਆਂ ਕਾਰਾਂ ਤੇ 40% GST ਲੱਗਣ ਦੇ ਬਾਵਜੂਦ ਰਾਹਤ ਮਿਲੇਗੀ, ਕਿਉਂਕਿ ਇਸ ਵੇਲੇ ਉਹਨਾਂ ਤੇ 28% GST ਤੇ 22% ਸੈਸ ਲੱਗਦਾ ਹੈ। ਕੁੱਲ 453 ਵਸਤਾਂ ਤੇ GST ਬਦਲ ਰਹੀ ਹੈ ਤੇ 40 ਵਸਤਾਂ ਤੇ GST ਦਰਾਂ ਵਧਾ ਦਿੱਤੀਆਂ ਗਈਆਂ ਨੇ, 413 ਵਸਤਾਂ ਤੇ GST ਦਰਾਂ ਘਟਾਈਆਂ ਨੇ ਤੇ 295 ਵਸਤੂਆਂ ਦੀ ਵਰਤੋਂ ਜਿਹੜੀ ਹੈ ਰੋਜ਼ਾਨਾ ਹੁੰਦੀ ਹੈ, ਯਾਨੀ ਕਿ ਆਮ ਲੋਕਾਂ ਨੂੰ ਇੱਕ ਵੱਡੀ ਰਾਹਤ ਹੈ।